ਮਿੰਨੀ ਬੱਸ ਓਪਰੇਟਰ ਯੂਨੀਅਨ ਵੱਲੋਂ ਜ਼ਿਲ੍ਹਾ ਪੱਧਰ ਦੀ ਕੀਤੀ ਗਈ ਮੀਟਿੰਗ, ਪੰਜਾਬ ਪ੍ਰਧਾਨ ਵੱਲੋਂ ਥਾਪਿਆ ਗਿਆ ਨਵਾਂ ਜ਼ਿਲ੍ਹਾ ਪ੍ਰਧਾਨ। ਬੱਸ ਡਰਾਈਵਰ ਅਤੇ ਕੰਡਕਟਰ ਦੀਆਂ ਮੁਸ਼ਕਿਲਾਂ ਕੀਤੀਆਂ ਜਾਣਗੀਆਂ ਹੱਲ। ਮਿੰਨੀ ਬੱਸ ਓਪਰੇਟਰ ਯੂਨੀਅਨ ਦੇ ਪੰਜਾਬ ਪ੍ਰਧਾਨ ਬਲਦੇਵ ਸਿੰਘ ਦੀ ਅਗਵਾਈ 'ਚ ਬਟਾਲਾ ਵਿਖੇ ਜ਼ਿਲ੍ਹਾ ਗੁਰਦਾਸਪੁਰ ਦੇ ਮਿੰਨੀ ਬੱਸ ਓਪਰੇਟਰ ਦੀ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ 'ਚ ਇੱਕ ਫੈਸਲਾ ਲੈਂਦੇ ਹੋਏ ਜ਼ਿਲ੍ਹਾ ਦਾ ਪ੍ਰਧਾਨ ਪ੍ਰਗਟ ਸਿੰਘ ਬਣਾਇਆ ਗਿਆ। ਉੱਥੇ ਹੀ ਉਹਨਾਂ ਕਿਹਾ ਕਿ ਬੱਸ ਓਪਰੇਟਰ ਦੀਆਂ ਮੁਸ਼ਕਿਲਾਂ, ਵਿਸ਼ੇਸ਼ ਕਰ ਬੱਸਾਂ ਚਲਾਉਣ ਵਾਲੇ ਡਰਾਈਵਰਾਂ ਅਤੇ ਬੱਸ ਕੰਡਕਟਰ ਦੀਆਂ ਆ ਰਹੀਆਂ ਸਮੱਸਿਆਵਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਅਤੇ ਹਰ ਤਰ੍ਹਾਂ ਦੀ ਮੁਸ਼ਕਿਲ ਨੂੰ ਦੂਰ ਕੀਤਾ ਜਾਵੇਗਾ ਅਤੇ ਜੋ ਪ੍ਰਸ਼ਾਸਨ ਅੱਗੇ ਮੰਗਾਂ ਹਨ, ਉਹਨਾਂ ਨੂੰ ਵੀ ਆਲਾ ਅਧਿਕਾਰੀਆਂ ਅਤੇ ਯੂਨੀਅਨ 'ਚ ਸਾਹਮਣੇ ਲਿਆ ਉਹਨਾਂ ਦਾ ਹੱਲ ਕੀਤਾ ਜਾਵੇਗਾ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਟਾਲੇ ਵਿਖੇ ਜ਼ਿਲ੍ਹਾ ਗੁਰਦਾਸਪੁਰ ਦੀ ਜਿਹੜੀ ਚੋਣ ਕੀਤੀ ਆ, ਸਾਡੇ ਪ੍ਰਧਾਨ ਸਾਹਿਬ ਆਏ ਆ ਸਰਦਾਰ ਬਲਦੇਵ ਸਿੰਘ ਜੀ ਬੱਬੂ, ਇਹਨਾਂ ਨੇ ਮਾਣ ਬਖਸ਼ਿਆ ਆ। ਮੈਂ ਸਾਰੇ ਆਪਰੇਟਰ ਸਾਹਿਬਾਨਾਂ ਦਾ ਅਤੇ ਪੰਜਾਬ ਦੇ ਪ੍ਰਧਾਨ ਦਾ, ਸੈਕਟਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਏਡੀ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਆ।
ਸਰ, ਕਾਹਦੇ ਪ੍ਰਧਾਨ ਬਣਾਏ ਗਏ, ਕਿਹੜੀ ਯੂਨੀਅਨ 'ਚ?
ਮੈਂ ਮਿਨੀ ਬੱਸ ਆਪਰੇਟਰ ਯੂਨੀਅਨ ਜ਼ਿਲ੍ਹਾ ਗੁਰਦਾਸਪੁਰ ਬਟਾਲੇ ਤੋਂ ਇਹਨਾਂ ਨੇ ਪ੍ਰੈਜ਼ੀਡੈਂਟ ਮੈਨੂੰ ਥਾਪਿਆ ਆ ਅਤੇ ਉਹਦੀ ਮੈਂ ਬੜੀ ਤਨਦੇਹੀ ਨਾਲ ਸੇਵਾ ਕਰੂੰਗਾ। ਜੋ ਵੀ ਆਪਰੇਟਰਾਂ ਦੀਆਂ ਮੁਸ਼ਕਲਾਂ ਆ, ਉਹ ਪੂਰੀ ਤਨਦੇਹੀ ਨਾਲ ਹੱਲ ਕਰਾਉਣ ਦਾ ਯਤਨ ਕਰੂੰਗਾ। ਪ੍ਰਧਾਨ ਸਾਹਿਬ ਦੇ, ਪੰਜਾਬ ਦੇ ਸਾਡੀ ਪੂਰੀ ਬਾਡੀ ਦੇ ਨਾਲ ਰਾਤ ਦਿਨ ਇੱਕ ਕਰਕੇ ਪੂਰੀ ਮਿਹਨਤ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਾ ਸਾਥ ਦੇਵਾਂਗੇ ਆਪਾਂ। ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਅਜੇ ਤੇ ਮੈਂ ਅੱਜ ਹੀ ਤੁਸੀਂ ਆਏ ਜੋ, ਅਜੇ ਅਹੁਦਾ ਸਾਂਭਿਆ ਹੀ ਆ। ਇਹ ਤੋਂ ਬਾਅਦ ਪ੍ਰਧਾਨ ਨਾਲ ਸਲਾਹ ਕਰਕੇ ਆਪਣੇ ਵਰਕਰ ਸਾਥੀਆਂ ਨੂੰ ਸਾਰੇ ਜਿੱਦਾਂ ਜਿੱਦਾਂ ਕਹਿਣਗੇ ਉੱਦਾਂ ਆਪਾਂ ਚੱਲਾਂਗੇ।
ਜੇ ਇੱਦਾਂ ਦੀਆਂ ਘਟਨਾ ਜਿੱਦਾਂ ਦੀਆਂ ਹੁੰਦੀਆਂ, ਉਹਨਾਂ ਦੇ ਫਲ ਪਾਈ ਜਾਊਗੇ ਤਾਂ।
ਹਾਂਜੀ ਹਾਂਜੀ, ਜੋ ਵੀ ਕਿਤੇ ਜ਼ਿਆਦਤੀ ਹੋਊਗੀ ਉੱਥੇ ਆਪਾਂ ਡਟ ਕੇ ਪਹਿਰਾ ਦੇਵਾਂਗੇ, ਹੋਰ ਵੀ ਕੋਈ ਗੱਲ ਨਹੀਂ ਗੀ।
ਸਰ, ਆਪਣਾ ਨਾਮ ਦੱਸ ਦਿਓ।
ਮਿੰਨੀ ਬੱਸ ਆਪਰੇਟਰ ਯੂਨੀਅਨ ਪੰਜਾਬ ਦਾ ਮੈਂ ਪ੍ਰਧਾਨ ਆ, ਮੇਰਾ ਨਾਮ ਬਲਦੇਵ ਸਿੰਘ ਬੱਬੂ ਆ। ਅੱਜ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੀ ਚੋਣ ਹੋਈ, ਇੱਥੇ ਕਰਾਉਣ ਵਾਸਤੇ ਆਏ ਸਾਂ। ਸੈਕਟਰੀ ਸਾਹਿਬ ਸਰਦਾਰ ਗੁਰਵਿੰਦਰ ਸਿੰਘ ਜੀ ਬਿੱਲੂ ਅਤੇ ਮੈਂ ਅੱਜ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਕਿ ਸਰਦਾਰ ਪ੍ਰਗਟ ਸਿੰਘ ਜੀ ਨੂੰ ਆਪਣਾ ਗੁਰਦਾਸਪੁਰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਗਿਆ ਹੈ। ਮੈਂ ਬਟਾਲੇ ਦੇ ਗੁਰਦਾਸਪੁਰ ਵਾਲੇ ਸਾਰੇ ਵੀਰਾਂ ਨੂੰ, ਪਹਿਲੋਂ ਸਾਰੇ ਆਪਰੇਟਰਾਂ ਦਾ, ਵਰਕਰਾਂ ਦਾ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਜਥੇਬੰਦੀ ਦੇ ਵਿੱਚ ਇਹ ਪਹਿਲੋਂ ਨੌਕਰੀ ਕਰਦੇ ਸੀ ਵੇਰਕਾ ਦੇ ਵਿੱਚ ਅਤੇ ਉਸ ਫੈਕਟਰੀ 'ਚੋਂ ਜੋ ਇਹਨਾਂ ਦੀ ਰਿਟਾਇਰਮੈਂਟ ਹੋਈ ਆ, ਉੱਧਰ ਵੀ ਅਸੀਂ ਗਏ ਸੀ ਅਤੇ ਉੱਦਣ ਵੀ ਉੱਥੇ ਬੜਾ ਲੋਕਾਂ ਨੇ ਪਿਆਰ ਇਹਨਾਂ ਨੂੰ ਦਿੱਤਾ ਸੀ। ਅੱਜ ਸਾਰੇ ਸਾਡੇ ਆਪਰੇਟਰਾਂ ਨੇ ਮਨ ਇੱਕ ਸਾਰਿਆਂ ਨੇ ਕਰਕੇ ਇਹਨਾਂ ਨੂੰ ਸਰਬਸੰਮਤੀ ਦੇ ਨਾਲ ਬਟਾਲੇ ਦੇ ਵਿੱਚ ਚੋਣ ਕਰਕੇ ਇਹਨਾਂ ਨੂੰ ਪ੍ਰਧਾਨ ਬਣਾਇਆ। ਮੈਂ ਪੰਜਾਬ ਦੀ ਜਥੇਬੰਦੀ ਵੱਲੋਂ ਸਾਰੀ ਵੱਲੋਂ ਸਾਰੇ ਆਪਰੇਟਰਾਂ ਨੂੰ, ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲੇ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਵਧਾਈ ਦੇਣਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਆਸ ਹੈ ਕਿ ਇਹ ਸਾਡਾ ਵੀਰ ਬੜੀ ਚੜ੍ਹਦੀ ਕਲਾ ਹੈ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਚੱਲੇਗਾ।